ਸਰ, ਕਿੰਨੇ ਸਮੇਂ ਤੋਂ ਇੱਥੇ ਹੋ ਤੁਸੀਂ? ਕਿੰਨੇ ਸਮੇਂ ਤੋਂ ਇੱਥੇ ਕੰਮ ਕਰਦੇ ਹੋ?
ਅਸਲ 'ਚ ਇਹ ਸੰਸਥਾ 2003 ਦੇ ਵਿੱਚ ਸ਼ੁਰੂ ਹੋਈ ਸੀ।
ਸਰ, ਕਿਸ ਤਰ੍ਹਾਂ ਦੇ ਜਿਹੜੇ ਬੱਚੇ ਆਉਂਦੇ ਆ ਤੁਹਾਡੇ ਕੋਲ?
ਸਾਡੇ ਕੋਲ ਔਰਫਨ ਬੱਚੇ, ਅਨਾਥ ਬੱਚੇ, ਜਿਨ੍ਹਾਂ ਨੂੰ ਲੋਕ ਕਿਸੇ ਨਾ ਕਿਸੇ ਕਾਰਨ ਵਸ ਝਾੜੀਆਂ ਤੇ, ਨਹਿਰਾਂ ਦੇ ਕੰਢਿਆਂ ਤੇ, ਰੂੜੀਆਂ ਦੇ ਵਿੱਚ ਇਦਾਂ ਸੁੱਟ ਜਾਂਦੇ ਨੇ, ਉਹ ਸਾਡੇ ਕੋਲ ਬੱਚੇ ਆਉਂਦੇ ਨੇ। ਇਹ ਗਵਰਨਮੈਂਟ ਦਾ ਇੱਕ ਪ੍ਰੋਸੈਸ ਹੈ। ਡਿਸਟ੍ਰਿਕਟ ਲੈਵਲ ਤੇ ਸਟੇਟ ਗਵਰਨਮੈਂਟ ਨੇ ਇੱਕ ਨੋਟੀਫਾਈਡ ਕਮੇਟੀਆਂ ਕੀਤੀਆਂ ਹੋਈਆਂ ਨੇ, ਜਿਨ੍ਹਾਂ ਕੋਲ ਸੈਸ਼ਨ ਕੋਰਟ ਦੀਆਂ ਪਾਵਰਾਂ ਹੁੰਦੀਆਂ ਨੇ। ਚਾਈਲਡ ਵੈਲਫੇਅਰ ਕਮੇਟੀਆਂ ਨੇ, ਬਾਲ ਭਲਾਈ ਕਮੇਟੀਆਂ ਨੇ, ਉਹਨਾਂ ਦੇ ਥਰੂ ਸਾਡੇ ਕੋਲ ਬੱਚੇ ਪਹੁੰਚਦੇ।
ਸਰ, ਕਿੰਨਾ ਪਰੇਸ਼ਾਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਅਸਲ 'ਚ ਮੋਸਟਲੀ ਬੱਚੇ ਨਾ ਬਿਮਾਰ ਹੀ ਆਉਂਦੇ ਨੇ ਜਦੋਂ ਸਾਡੇ ਕੋਲ ਪਹੁੰਚਦੇ ਨੇ। ਜੇ ਠੀਕ ਵੀ ਹੋਣ, ਉਹ ਆਫਟਰ ਬਰਥ ਛੱਡ ਦਿੱਤੇ ਜਾਂਦੇ ਨੇ। ਤਾਂ ਰੱਬ ਦਾ ਰੂਪ ਨੇ, ਪਰ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ, ਜਾਂ ਇਹ ਕਹਿ ਲਈਏ ਜਿਹੜੀ ਅਡਾਪਸ਼ਨ ਹੈ, ਇਹ ਅਡਾਪਸ਼ਨ 'ਚ ਚਲੀ ਜਾਏਗੀ ਇਹ। ਤੇ ਜਿਹੜੀ ਅਡਾਪਸ਼ਨ ਹੋਣੀ ਹੁੰਦੀ ਹੈ, ਜਿੱਥੇ ਜਾਣਾ ਹੁੰਦਾ, ਉਹ ਵੀ ਕੁਦਰਤ ਦਾ ਇੱਕ ਖੇਡ ਹੈ। ਸਾਡੇ ਥਰੂ ਆ ਕੇ ਸਾਡੇ ਕੋਲ ਜਿਹੜੀ ਅਡਾਪਸ਼ਨ ਹੈ, ਲਗਭਗ 95-96% ਅਡਾਪਸ਼ਨ ਹੈ ਇੱਥੇ। ਤੇ ਉਹ ਸੈਂਟਰ ਗਵਰਨਮੈਂਟ ਦਾ ਇੱਕ ਸਿਸਟਮ ਹੈ, ਉਹਦੇ ਥਰੂ ਸਾਰੇ ਬੱਚੇ ਅਡਾਪਸ਼ਨ 'ਚ ਚਲੇ ਜਾਂਦੇ ਆ। ਅਸੀਂ ਬੱਚੇ ਗੋਦ ਖੁਦ ਨਹੀਂ ਦਿੰਦੇ।